ਲੈ ਵੀ ਲਓ ਵੀ ਭਾਈਏ ਵਾਲਾ ਨਾਲੇ ਨਾ ਹਰ ਮੁੰਡਾ ਸਾਹਮਣੇ।
ਬਹੁਤ ਵੱਡਾ ਧੰਨਵਾਦ ਅੱਜ ਦੇ ਸਾਡੇ ਮੁੱਖ ਮਹਿਮਾਨਾਂ ਦਾ, ਆਸ਼ੂ ਬਾਂਗਰ ਜੀ ਸੀਨੀਅਰ ਆ, ਜਿਹੜੇ ਆਗੂ ਨੇ ਉਧਰਲੇ ਪਾਸੇ ਕਾਂਗਰਸ ਔਰ ਪਾਰਟੀ ਦੇ ਜੀ ਆਇਆਂ ਆਖਦੇ, ਬਹੁਤ ਵੱਡਾ ਧੰਨਵਾਦ ਆ। ਨਾਲ ਜਿੰਨੀਆਂ ਵੀ ਸਾਡੀਆਂ ਸਤਿਕਾਰਯੋਗ ਸ਼ਖਸੀਅਤਾਂ ਪੁੱਜੀਆਂ ਨੇ, ਕੱਲੀ ਕੱਲੀ ਰੂਹ ਦਾ ਧੰਨਵਾਦ। ਭੁਪਿੰਦਰ ਸਿੰਘ ਜੀ ਭਿੰਦਰ ਨੰਬਰਦਾਰ ਸਾਹਿਬ ਆ, ਉਹ ਵੀ ਸਾਡੇ ਦਰਮਿਆਨ ਨੇ। ਜੀ ਆਇਆਂ ਆਖਦੇ, ਬਹੁਤ ਵੱਡਾ ਧੰਨਵਾਦ ਹੈ ਜਿੰਨੇ ਸਾਡੇ ਸਤਿਕਾਰਯੋਗ ਚਿਹਰੇ ਪੁੱਜੇ ਨੇ, ਆਸ਼ੂ ਬਾਂਗਰ ਜੀ ਔਰ ਨਾਲ ਪਿੰਡਾਂ ਦੀ ਔਰ ਭਗਵੰਤ ਸਰਪੰਚ ਸਾਹਿਬ, ਉਹ ਵੀ ਸਾਡੇ ਦਰਮਿਆਨ ਆਏ ਨੇ।
ਸਾਰਿਆਂ ਦਾ ਕਹਿੰਦੇ ਧੰਨਵਾਦ। ਸਤੀਸ਼ ਕੁਮਾਰ ਕਹਿੰਦੇ ਲਿਟਲ ਚੈਂਪ ਆਇਆ ਹੈ। ਗੱਲਾਂ ਦੀਆਂ ਕਦੇ ਹੁੰਦੀਆਂ, ਲਿਟਲ ਚੈਂਪ ਆਇਆ, ਵੱਡਾ ਧੰਨਵਾਦ ਹੈ।
ਬਹੁਤ ਵੱਡਾ ਧੰਨਵਾਦ ਹੈ। ਔਰ ਦੇਸਰਾਜ ਜੀ ਅਰੋੜਾ ਸਾਹਿਬ, ਉਹ ਵੀ ਸਾਡੇ ਦਰਮਿਆਨ ਨੇ। ਸਾਡੇ ਬੜੇ ਸਤਿਕਾਰਯੋਗ ਨੇ ਸ਼੍ਰੀ ਰੂਪ ਲਾਲ ਬੱਤਾ ਜੀ ਪ੍ਰਧਾਨ ਸਾਹਿਬ, ਉਹ ਵੀ ਸਾਡੇ ਦਰਮਿਆਨ ਆਏ ਨੇ। ਕੋਟਲਾ ਤੋਂ ਵੀ ਸਰਪੰਚ ਸਾਹਿਬ ਪੁੱਜੇ ਨੇ। ਜਿੰਨੀਆਂ ਵੀ ਸਾਡੀ ਰੂਹਾਂ ਹੈ, ਮੱਖਣ ਸਿੰਘ ਜੀ ਓਂਕਾਰ ਆ।
ਲਓ ਸਾਹਮਣੇ ਸਾਹਮਣੇ ਮੈਚ ਵੱਲ ਜੁੜੀਏ, ਮੈਚ ਕਹਿੰਦੇ ਚੋਟੀ ਦਾ ਹੈ। ਰੰਗ ਦੇ ਚਾਰ ਸਾਹੋ ਕਹਿੰਦੇ ਨੇ ਕਹਿੰਦੇ ਜੋੜ ਦਿੱਤੇ ਹੈ। ਜਿਹੜਾ ਸੇਖ ਵਾਲਾ ਭਰਾ ਸਾਡਾ ਕਹਿੰਦਾ ਹੈ ਵੀ ਲਗਾਤਾਰ ਤਿੰਨ ਛੱਕੇ, ਰੁਪਈਆ 1100 ਦਿੱਤਾ।
1100 ਅਗਲੇ ਪਾਸੇ ਵੱਡੇ ਖੇਡ ਦੇ ਨਾਲ ਇਹ ਕਿ ਉਚੇਚੇ ਤੌਰ ਤੇ ਪੁੱਜੇ ਕਿ ਤੁਸੀਂ ਘਰ ਛੱਡ ਆਏ, ਅਸੀਂ ਭੁੱਲੇ ਨਾ ਸਮਾਏ, ਸਾਡੇ ਘਰ ਤਸ਼ਰੀਫ ਲੈ ਆਵੋ। ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਜੀ ਆਇਆਂ ਨੂੰ, ਤੁਹਾਨੂੰ ਸਾਰਿਆਂ ਨੂੰ।
ਰਾਜਾ ਸਾਹਿਬ ਦਾ ਜੋਗੀ ਫਿਰ ਗੱਲਾਂ ਦੀਆਂ ਕਦੇ ਹੁੰਦੀਆਂ। ਉਧਰ ਧੋਨੀ ਤਲਵੰਡੀ ਵਾਲਾ ਵੀ ਐਨ ਵੇਖਾਂਗੇ ਕਿ ਵੇਚ ਕੇ ਜ਼ਮੀਨਾਂ ਚੱਟੇ ਪਾਉਣ ਲੱਗਦੇ। ਲਓ ਸਾਹਮਣੇ ਗੱਲਾਂ ਕਦੇ ਹੁੰਦੀਆਂ, 23 ਬਣ ਗਈ ਹੈ। ਦੋਵਾਂ ਦੀ ਕਦੇ ਸਮਾਪਤੀ ਤੋਂ ਬਾਅਦ ਜਿਹੜੇ ਕਹਿੰਦੇ 23 ਸਕੋਰ ਜਿਹੜੇ ਕਹਿੰਦੇ ਬਣ ਗਏ ਆ।
ਆਹ ਕਹਿੰਦੇ ਦੋ ਓਵਰਾਂ ਦੀ ਸਮਾਪਤੀ ਤੋਂ ਬਾਅਦ ਰਨ ਜਿਹੜੇ 23 ਜੁੜ ਗਏ ਆ। ਆਹ ਮੁੰਡੇ ਨੂੰ ਕਹਿੰਦੇ ਇੱਕ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਮਿਲਿਆ ਤੇ ਇੱਕ ਕਹਿੰਦੇ ਨੌਜਵਾਨ ਨੇ ਕਹਿੰਦੇ ਆਹ ਜਿੱਤਿਆ ਮੁੰਡੇ ਨੇ।
ਲੈ ਅੰਕੁਸ਼ ਗਰਗ ਕਹਿੰਦੇ ਕੋਟਕਪੂਰੇ ਵਾਲਾ।
ਦੀ ਜਿਹੜੀ ਹੈਟ੍ਰਿਕ ਉਹ 2100 ਰੁਪਏ ਦੀ ਹੋਏਗੀ। ਬਹੁਤ ਵੱਡਾ ਧੰਨਵਾਦ ਹੈ ਸੇਖ ਵਾਲੇ ਵੀਰਾਂ ਦਾ।
ਆਹ ਸੌ ਕਹਿੰਦੇ ਮੱਦੀ ਦੇ ਤਿੰਨ ਛੱਕੇ 1100 ਦੇ ਆ। ਪਰ ਆਹ ਪਹਿਲਾ ਕਹਿੰਦੇ ਮੁੰਡਾ ਕਿਧਰਲੇ ਪਾਸੇ ਆਹ ਸਕੁਆਡਾਂ ਦੀ ਧਰਤੀ ਦਾ ਆਹ ਗੁਰਵਿੰਦਰ ਕਹਿੰਦੇ ਬੱਲੇ ਬੱਲੇ ਕਦੇ ਕਰਵਾ।
ਜਿਹੜੀ ਆ ਉਹ ਕਹਿੰਦੇ ਅੱਜ ਪੱਕੇ ਪਿੰਡ ਦੇ ਲਈ ਚੁੱਕੀ ਆ। ਆਸੂ ਬੰਕੜੀ ਸਾਡੇ ਵੀਰ, ਉਹ ਵੀ ਸਾਡੇ ਦਰਮਿਆਨ ਪਹੁੰਚੇ ਹੋਏ ਆ। ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਹੈ। ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ ਜਿੰਨੀਆਂ ਵੀ ਮਾਣਯੋਗ ਸ਼ਖਸੀਅਤਾਂ ਸਾਡੇ ਦਰਮਿਆਨ ਪਹੁੰਚੀਆਂ ਹੋਈਆਂ ਨੇ। ਆ ਇਲਾਕੇ ਦੇ ਵਿੱਚ ਕਹਿੰਦੇ ਉਂਗਲਾਂ ਦੇ ਬੋਟਿਆਂ ਦੇ ਨਾਮ
ਐਨ ਵਾਕਈ ਵਾਕਈ ਕਹਿੰਦੇ ਚਰਚੇ ਆ। ਗੁਰਵਿੰਦਰ ਨੇ ਕਹਿੰਦੇ ਧਰਤੀ ਮਾਂ ਨੂੰ ਮੱਥਾ ਟੇਕਿਆ, ਜਿਹਨੇ ਜੀਵਨ ਦਾਨ ਦਿੱਤਾ ਹੈ। ਵਾਹ ਗੁਰਵਿੰਦਰਾ, ਵੇਖ ਕੇ ਵੀ ਬੜਾ ਵਧੀਆ ਲੱਗਾ ਨੌਜਵਾਨ ਦਾ। ਆ ਕਹਿੰਦੇ ਗਰਗ ਪਰਿਵਾਰ ਦਾ, ਇਹਦੇ ਪਿਤਾ ਜੀ ਨੇ ਕਹਿੰਦੇ ਆਰੇ ਦਰਜੇ ਦੀ ਲਾਡਰ ਖੇਡੀ ਹੈ, ਜਿਹੜਾ ਮੁੰਡਾ ਬਾਲਾਂ ਪਾ ਰਿਹਾ ਸਾਹਮਣੇ। ਭਾਰੀ ਧੱਕਾ, ਕਹਿਣਾ ਪੈਂਦਾ ਫਿਰ, ਧੱਕਾ ਕਰੀ ਜਾਂਦੇ ਵਿੱਚੋਂ ਨਹੀਂ ਲੰਘੋ ਭਰਾ, ਬਿਨਾਂ ਬੇਨਤੀ ਹੈ। ਲਓ ਸਾਹਮਣੇ ਬਾਲ ਫੇਰ ਮੁੰਡਾ ਅੰਕੁਸ਼ ਰਵੀ ਪਾਉਣ ਲਈ ਤਿਆਰ ਬੰਦਾ।
ਆਓ ਕਹਿੰਦੇ ਅੰਕੁਸ਼ ਆ, ਕਹਿੰਦੇ ਕੋਟਕਪੂਰੇ ਦੀ ਧਰਤੀ ਦਾ, ਪਰ ਪਰਮਜੀਤ ਸਿੰਘ ਜੀ ਪੰਮਾ ਪਹੀਏ ਵਾਲੇ ਸਾਡੇ ਵੀਰ ਵੀ ਆਏ ਆ। ਨਿੱਕਾ ਕਹਿੰਦੇ ਨਾਲ ਮੱਲੇ ਸ਼ਾਹ ਦੀ ਧਰਤੀ ਦਾ। ਆ ਕਹਿੰਦੇ ਨੌਜਵਾਨ ਖਿਡਾਰੀ ਕਹਿੰਦੇ ਸਾਹੋਗੇ ਵਾਲਾ, ਸਾਹੋਗੇ ਵਾਲਾ। ਆਓ ਕਹਿੰਦੇ
ਗੱਲਾਂ ਦੀਆਂ ਕਦੇ ਟਿਕਾਣੇ ਲੱਗੀਆਂ ਹੋਈਆਂ ਕਿ ਜਿਹੜੀ ਮਹਿੰਦੀ ਰੰਗ ਨਾ ਦੇਵੇ, ਕੀ ਫਿਰ ਉਸ ਦਾ ਲਾਣਾ? ਜਿੱਥੇ ਗਾਂ ਦੀ ਕਦਰ ਨਾ ਹੋਵੇ, ਉੱਥੇ ਕਾਹਦਾ ਹੁੰਦਾ ਗਾਣਾ? ਤੰਦਰੁਸਤੀਆਂ ਰੱਖੇ ਮਾਲਕਾ, ਕੁਝ ਨਹੀਂ ਪੈਸੇ ਧੇਲੇ, ਆ ਮਰਦਾਂ ਉੱਤੇ ਆਉਂਦੇ ਰਹਿੰਦੇ।
ਔਖੇ ਸੌਖੇ ਵੇਲੇ ਮਰਦਾਂ ਉੱਤੇ ਆਉਂਦੇ ਰਹਿੰਦੇ, ਔਖੇ ਸੌਖੇ ਵੇਲੇ। ਆਓ ਕਹਿੰਦੇ ਕਮਾਲ ਹੀ ਕਰ ਗਿਆ ਨੌਜਵਾਨ ਖਿਡਾਰੀ ਕਹਿੰਦੇ ਵੈਰੋਕੇ ਪਿੰਡ ਦੀ ਧਰਤੀ ਦਾ। ਪਰ ਆਹ ਵੇਖੋ ਸਾਹਮਣੇ ਅੰਕੁਸ਼ ਹੈ ਕਹਿੰਦੇ ਕੋਟਕਪੂਰੇ ਵਾਲਾ ਨੌਜਵਾਨ ਖਿਡਾਰੀ ਕਿ ਮੈਂ ਵੀ ਪੁੱਤ ਆਂ ਜੱਟ ਦਾ ਅਰਜਨ ਵਰਗਾ ਨੀ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ। ਮੈਂ ਵੀ ਪੁੱਤ ਆਂ ਜੱਟ ਦਾ ਅਰਜਨ ਵਰਗਾ ਨੀ। ਵੈਰੋਕੇ ਵਾਲਾ ਗੁਰਵਿੰਦਰ ਹੈ, ਤਿਆਰ ਬਰ ਤਿਆਰ ਹੈ, ਪਰ ਅੰਕੁਸ਼ ਹੈ ਕਹਿੰਦੇ ਕੋਟਕਪੂਰੇ ਦੀ ਧਰਤੀ ਦਾ।
ਸਾਹਮਣੇ ਕੈਸ਼।